ਵੇਖਾਂ ਜਾ ਕੇ ਭਲਾ ਵੀ ਕੀ ਦੇ ਕੇ ਗਏ ਆ। ਚੰਗਾ ਹੋਇਆ ਮੇਰੇ ਮੱਥੇ ਨਹੀਂ ਲੱਗੇ, ਇਹਨਾਂ ਦੇ ਮੱਥੇ ਲੱਗਣਾ ਵੀ ਕੌਣ ਚਾਹੁੰਦਾ ਸੀਗਾ।
ਕੁੜੀ ਕਿੱਥੇ? ਉਹਨੂੰ ਕਹਿਣਾ ਪਾਣੀ ਲਿਆਵੇ।
ਅਮਨ, ਨੀ ਪੁੱਤ ਪਾਣੀ ਲੈ ਕੇ ਆ।
ਆਈ ਮੰਮੀ।
ਥੱਕ ਗਈ ਆ ਮੈਂ ਵੀ।
ਤੇ ਤੈਨੂੰ ਤੈਨੂੰ ਕਿਹਨੇ ਆਖਿਆ ਨਾਲ ਜਾ?
ਲਿਆਂਦਾ ਤੇ ਘਰ ਦਾ ਸੌਦਾ ਹੀ ਆ ਨਾ ਸਾਰਾ। ਤੇ ਤੁਸੀਂ ਮੈਨੂੰ ਕੀ ਲੈਤਾ ਵਾ?
ਤੂੰ ਪਰਚੀ ਤੂੰ ਪਰਚੀ ਜੀ ਮੈਨੂੰ ਫੜਾ ਆਂਦੀ ਆ।
ਫੜਾ ਦਿੰਦੀ।
ਆ ਮੰਮੀ, ਪਾਣੀ ਆ ਗਏ ਹੋ?
ਆ ਗਏ ਆ ਪੁੱਤ।
ਕੀ ਲੈ ਕੇ ਆਏ ਹੋ?
ਬਹਿ ਜਾ ਇੱਥੇ, ਦੱਸਣੀ ਆ ਇੱਥੇ। ਬਹਿ ਤੂੰ।
ਪਾਣੀ ਤੇ ਪੀ ਲੈਣ ਦੇ ਕਿ ਤੈਨੂੰ ਆਪਣਾ ਸਮਾਨ ਗਿਣਾ ਲਈਏ।
ਪੀ ਲਓ ਡੈਡੀ ਪਾਣੀ।
ਤੁਸੀਂ ਬਹੁ, ਮੈਂ ਨਾ ਬਾਹਰ ਅੰਦਰ ਦਾ ਵੇਖ ਲਾਂ ਮਾੜਾ ਮੋਟਾ ਕੰਮ ਧੰਦਾ।
ਇੱਧਰ ਹੋ ਨੀ, ਹੁਣ ਦੱਸ ਮੈਨੂੰ ਵੀ ਕਾਲੀ ਦਾ ਮਾਂ ਪਿਓ ਆਇਆ, ਕੀ ਕਰਕੇ ਗਏ ਆ?
ਮੰਮੀ, ਮੈਨੂੰ ਓਦਾਂ ਕੁਛ ਨਹੀਂ ਪਤਾ ਲੱਗਾ। ਮੈਂ ਤੇ ਕਾਲਜ ਤੋਂ ਆਈ ਆ, ਉਦੋਂ ਤੇ ਉਹ ਜਾਣ ਵਾਲੇ ਹੋ ਗਏ ਸੀ ਤੇ ਬਾਅਦ ਚ ਓਦਾਂ ਮੰਮੀ ਜਦੋਂ ਤੁਸੀਂ ਮੈਨੂੰ ਕਿਹਾ ਨਾ ਤੇ ਮੈਂ ਤੇ ਗੱਲਾਂ ਸੁਣੀਆਂ, ਪਰ ਬੈਠੇ ਹੀ ਅੰਦਰ, ਇਹ ਬਾਹਰ ਹੀ ਨਹੀਂ ਨਿਕਲੇ ਤੇ ਮੈਨੂੰ ਕੀ ਪਤਾ ਲੱਗਣਾ?
ਅੱਛਾ।
ਹੁਣ ਅੰਦਰ ਜਾ ਕੇ ਤੇ ਮੈਂ ਸੁਣ ਨਹੀਂ ਸਕਦੀ।
ਕੋਈ ਗੱਲ ਨਹੀਂ ਸੁਣੀ ਤੂੰ?
ਮੰਮੀ, ਮੈਂ ਗੱਲਾਂ ਤੇ ਨਹੀਂ ਸੁਣੀਆਂ, ਪਰ ਜਦੋਂ ਜਾਣ ਲੱਗੇ ਸੀ ਨਾ, ਮੈਂ ਉਦੋਂ ਮਗਰ ਤੱਕ ਵੇਖਣ ਗਈ ਆ ਵੀ ਕੀ ਦੇਣ ਡੇ ਸੀ। ਮੰਮੀ, ਮੈਨੂੰ ਪਤਾ ਨਹੀਂ ਲੱਗਾ।
ਅੱਛਾ।
ਬਾਅਦ ਚ ਸਣੀ ਨੇ ਜਿਹੜਾ ਆਪੇ ਹੀ ਬਕ ਪਿਆ ਵੀ 1000 ਰੁਪਇਆ ਦੇ ਕੇ ਗਏ ਈ ਉਹ।
ਆਹੋ।
ਹੋਰ ਕਹਿੰਦਾ ਕੀ ਵੇਖਣ ਆਈ ਆ, ਆਹੀ ਵੇਖਣ ਆਈ ਆ ਨਾ ਤੂੰ।
ਅੱਛਾ। ਨੀ ਕੱਲਾ 1000 ਰੁਪਈਆ ਮੱਥੇ ਮਾਰ ਗਏ?
ਹੋਰ ਮੰਮੀ ਉਹਨਾਂ ਨੇ ਕੀ ਦੇਣਾ ਵਾ?
ਤੇ ਕੋਈ ਲੀੜਾ ਕੱਪੜਾ ਕੋਈ ਨਹੀਂ?
ਮੰਮੀ, ਹੋਰ ਤੇ ਨਹੀਂ ਮੈਂ ਕੁਛ ਵੇਖਿਆ, ਬਸ ਉਹ ਕਹਿੰਦਾ 1000 ਰੁਪਇਆ ਦੇ ਕੇ ਆਏ ਤੇ ਨਾਲ ਕੀ ਉਹ ਕਹਿੰਦੇ ਭਾਂਡਾ ਬਣਾ ਕੇ ਲੈ ਕੇ ਆਏ ਆ।
ਅੱਛਾ।
1000 ਰੁਪਇਆ ਵੀ ਕੋਈ ਚੀਜ਼ ਹੁੰਦੀ ਦੱਸ?
ਤਾਂ ਹੀ ਇਹ ਜਿਹੜੀ ਕਾਲੀ ਆ ਨਾ ਬੜੀ ਚਤਰੋ ਆ। ਇਹਨੇ ਇਹ ਵੇਖ ਲਿਆ ਵੀ ਮੇਰੀ ਸੱਸ ਚਲ ਗਈ ਆ ਘਰੋਂ ਤੇ ਮਗਰੋਂ ਮਾਂ ਨੂੰ ਫੋਨ ਕਰਕੇ ਤੇ ਉਸ ਵੇਲੇ ਸੱਦ ਲਿਆ ਮਾਂ ਨੂੰ। ਕੱਲ ਚ ਮਿਹਣਾ ਮਾਰਿਆ ਸੀ ਮੈਂ ਵੀ ਤੇਰੀ ਮਾਂ ਤਾਂ ਮੁੜ ਕੇ ਪਰਤੀ ਵੀ ਨਹੀਂ ਹੈ ਤੇ ਖਾਣ ਪੀਣ ਨੂੰ ਦੇ ਜਾਂਦੀ ਤੈਨੂੰ ਕੁਛ, ਤੇ ਵੇਖਿਆ ਕਿੱਡੀ ਚਲਾਕ ਨਿਕਲੀ ਆ। ਕੀ ਪਤਾ 1000 ਰੁਪਈਆ ਵੀ ਦਿੱਤਾ ਵਾ ਕਿ ਜਾਂ ਓਦਾਂ ਹੀ ਗੱਲਾਂ ਹੀ ਆ।
ਪਤਾ ਨਹੀਂ ਮੰਮੀ, ਉਹ ਪਰ ਮੈਨੂੰ ਵੇਖਿਆ ਨਹੀਂ ਸੀ ਤੇ ਉਹ ਮੈਨੂੰ ਬਾਅਦ ਚ ਸਨੀ ਨੇ ਦੱਸਿਆ ਸੀ। ਮੈਨੂੰ ਕਹਿੰਦਾ ਤੂੰ ਕਾਹਤੋਂ ਇੱਥੇ ਫਿਰਨ ਡਈ ਆ? ਨਾਲੇ ਮੰਮੀ ਕਹਿੰਦਾ ਵੀ ਇਹ ਵੇਖਣ ਆਈ, ਮੈਨੂੰ ਪਤਾ ਤੂੰ ਕੀ ਵੇਖਣ ਆਈ ਆ।
ਅੱਛਾ।
ਇਹ ਆਪਣੇ ਇਹਦੇ ਮੂੰਹ ਹੀ ਨਿਕਲਿਆ ਸੀ, 1000 ਰੁਪਇਆ ਦੇ ਕੇ ਗਏ ਆ।
ਨਹੀਂ 1000 ਰੁਪਈਆ ਕੋਈ ਚੀਜ਼ ਹੁੰਦੀ ਆ? ਕੀ ਆਉਂਦਾ 1000 ਰੁਪਈਏ ਦਾ ਹੈ?
ਮੈਂ ਵੀ ਉਹੀ ਕਹਿਣ ਡਈ ਆਂ।
ਸ਼ਰਮ ਨਾ ਆਈ ਇਹਨਾਂ ਨੰਗਾਂ ਨੂੰ, 1000 ਰੁਪਈਆ ਮੱਥੇ ਮਾਰ ਗਏ ਆ। ਇਸੇ ਕਰਕੇ ਤੇ ਮਗਰੋਂ ਸੱਦੇ ਆ ਇਹਨੇ। ਤੁੱਤੋਂ ਜਿਹੜਾ ਪੁੱਤ ਵਾ ਮੇਰਾ ਕਿੱਦਾਂ ਪਰਦੇ ਪਾਉਣ ਡਿਆ ਤੇ ਤੇਰੇ ਗਲ ਪੈਂਦਾ ਸੀਗਾ। ਉਹਨੂੰ ਪਤਾ ਸੀ ਨਾ ਅੱਜ ਵੀ ਮਾਂ ਹੈ ਨਹੀਂ ਘਰ, ਜੋ ਮਰਜ਼ੀ ਕਹਿ ਲਾਂ।
ਮੇਰੇ ਨਾਲ ਤੇ ਮੰਮੀ ਲੜਨ ਹੀ ਪੈ ਗਏ, ਉੱਤੋਂ ਪਿੰਦਰ ਵੀਰ ਹੀ ਉਹ ਵੀ ਮੇਰੇ ਨਾਲ ਲੜਨ ਪੈ ਗਿਆ। ਉਹਨੇ ਹਰੇ ਗੱਲਾਂ ਸੁਣ ਲਈਆਂ ਸੀ।
ਆਹੋ ਸੱਚ, ਉਹ ਫੋਨ ਤੇ ਕੀ ਆਂਦਾ ਸੀਗਾ ਮੈਨੂੰ ਵੀ ਦੱਸ ਪਹਿਲਾਂ।
ਮੰਮੀ, ਓਦਾਂ ਹੀ ਉਹਨੇ ਹਰੇ ਗੱਲਾਂ ਸੁਣ ਡਿਆ ਮੈਨੂੰ ਲੱਗਦਾ। ਮੈਨੂੰ ਕਹਿੰਦਾ ਆ ਲੈਣ ਦੇ ਮੰਮੀ ਨੂੰ, ਉਹਨੂੰ ਵੀ ਦੱਸਾਂਗਾ।
ਦੱਸੇ ਹਾਂ ਜਰਾ ਕੁ, ਵੇਖੀ ਮੱਤ ਕਿੱਦਾਂ ਦਿੰਨੀ ਇਹਨਾਂ ਦੋਵਾਂ ਨੂੰ ਮੈਂ।
ਮੈਂ ਵੀ ਫਿਰ ਅੱਗੋਂ ਆਖਿਆ, ਮੈਂ ਕਿਹਾ ਭਾਬੀ ਨੂੰ ਦੱਸ ਲਿਆ ਕਰ ਪਹਿਲਾਂ, ਜਦੋਂ ਉਹ ਇੱਧਰ ਦੀਆਂ ਗੱਲਾਂ ਕਰਦੀ ਆ।
ਆਹ ਚੰਗਾ ਵਾ, ਥੋੜਾ ਜਿਹਾ ਨਾ ਜਵਾਬ ਦੇ ਕੇ ਰੱਖਿਆ ਕਰ ਇਹਨਾਂ ਨੂੰ, ਬਹੁਤਾ ਸਿਰ ਤੇ ਚੜਦੇ ਜਾਂਦੇ ਆ।
ਮੈਂ ਮੰਮੀ ਨੂੰ ਦੇ ਦਿੰਨੀ ਆ, ਜਿਹੜਾ ਨੀ ਉਹੀ ਮੇਰੇ ਦੁਆਲੇ ਹੋ ਜਾਂਦਾ ਵਾ।
ਜਨਾਨੀਆਂ ਦੇ ਚੁੰਮਚੇ।
ਜਿਹੜੀ ਅੰਦਰ ਬੈਠੀ ਆ ਨਾ ਕਾਲੋ, ਇਹਨੂੰ ਤੇ ਮੈਂ ਮੱਤ ਦਿੰਨੀ ਆ ਨਾ ਵੀ ਸੱਸ ਨੂੰ ਪੁੱਛਣ ਦਾ ਕੋਈ ਫਰਜ਼ ਨਹੀਂ ਵੀ ਕਿਸੇ ਨੇ ਆਉਣਾ ਤੇ ਕਿਸੇ ਨੇ ਨਹੀਂ ਆਉਣਾ।
ਮੰਮੀ ਨੂੰ ਇਹ ਵੀ ਇਹੀ ਲੱਗਦਾ ਵਾ। ਇਹਨੇ ਸੱਦਿਆ ਹੋਣਾ ਵਾ, ਮੈਨੂੰ ਵੀ ਇਹੀ ਲੱਗਦਾ ਵਾ।
ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਵੇਖੀ ਤੇ ਰੇਲ ਕਿੱਦਾਂ ਬਣਾਉਣੀ ਹੁਣ ਮੈਂ। ਚੱਲ ਹਾਂ ਜਰਾ ਕੁ।
ਚੰਗਾ ਸਗੋਂ ਆਹ ਕੰਮ ਵਧੀਆ ਹੋਇਆ, ਮੇਰੇ ਦੁਆਲੇ ਹੁੰਦੇ ਸੀ ਨਾ, ਹੁਣ ਮੰਮੀ ਇਹਨਾਂ ਨੂੰ ਠੰਡਿਆ ਕਰੂਗੀ, ਪਤਾ ਲੱਗੂਗਾ ਇਹਨਾਂ ਨੂੰ।
ਵੇਖਾਂ ਕਿੱਦਾਂ ਘੋੜੇ ਵੇਚ ਕੇ ਸੁੱਤੀ ਆ। ਇੱਧਰ ਵੇਖ, ਆਹ ਕਿੱਦਾਂ ਪਿਆ ਵਾ। ਨੀ ਉੱਠ ਤਾਂ, ਉੱਠ ਤਾਂ।
ਮੰਮੀ, ਕੀ ਹੋ ਗਿਆ ਵਾ?
ਕੀ ਹੋ ਗਿਆ ਤੁਹਾਨੂੰ?
ਇੱਧਰ ਤਾਂ ਹੋ, ਗੱਲ ਸੁਣ ਮੇਰੀ, ਬਾਹਰ ਨਿਕਲ ਕੇ ਜਰਾ ਕੁ।
ਹਾਏ ਉਹ ਜੇ ਤੁਸੀਂ?
ਕੀ ਹੋ ਗਿਆ ਵਾ?
ਤੂੰ ਚੁੱਪ ਕਰ ਜਾ, ਵਿੱਚ ਨਾ ਬੋਲੀ।
ਦੱਸੋ ਤਾਂ ਸਹੀ ਗੱਲ ਕੀ ਆ?
ਤੂੰ ਜੇ ਵਿੱਚ ਬੋਲਿਆ ਨਾ, ਤੇਰੀ ਜ਼ੁਬਾਨ ਖਿੱਚ ਦੂੰਗੀ। ਚੁੱਪ ਕਰ ਜਾ।
ਤੇ ਉਹਨੂੰ ਖਿੱਚਣ ਕਿਦਾਂ ਡੇ ਹੋ ਤੁਸੀਂ?
ਉਹ ਮੇਰੀ ਮਰਜ਼ੀ, ਵਿੱਚ ਬੋਲ ਨਾ ਬਸ।
ਲੈ।
ਗੁੰਮ ਹੋ ਜਾ। ਤੂੰ ਦੱਸ ਨੀ ਮੈਨੂੰ ਜਰਾ ਕੁ, ਤਾਂ ਉੱਠ ਜਰਾ ਕੁ। ਹੈ?
ਓਏ ਹੁਣ ਆ ਕੇ ਦੱਸੋ ਤਾਂ ਸਹੀ ਗੱਲ ਕੀ ਆ?
ਤੂੰ ਪਰੇ ਮਰ। ਨੀ ਕਾਲੀਏ, ਮੈਨੂੰ ਇੱਕ ਗੱਲ ਦੱਸ ਵੀ ਮੇਰੇ ਪਿੱਛੋਂ ਆਪਣਾ ਮਾਂ ਪਿਓ ਸੱਦਣ ਦੀ ਕੀ ਲੋੜ ਸੀ? ਮੇਰੇ ਸਾਹਮਣੇ ਡਰ ਆਉਂਦਾ ਸੀ ਉਹਨਾਂ ਨੂੰ।
ਦੱਸ ਮੈਂ ਕੋ ਪਿੱਛੋਂ ਸੱਦਣਾ ਸੀਗਾ, ਮੈਨੂੰ ਤੇ ਪਤਾ ਵੀ ਨਹੀਂ ਗਾ ਉਹ ਆਏ ਜਦੋਂ।
ਬੱਲੇ ਤੇਰੇ, ਆ ਝੂਠ ਜਾ ਕੇ ਹੋਰ ਨਾ ਬੋਲੀ ਚੰਗਾ, ਤੈਨੂੰ ਪਤਾ ਹੀ ਨਹੀਂ, ਐਡੀ ਭੋਲੀ ਨਾ ਬਣ।
ਮੈਨੂੰ ਨਹੀਂ ਪਤਾ ਨਾ ਉਹਨਾਂ ਨੇ ਫੋਨ ਕੀਤਾ ਵੀ ਆਪਾਂ ਆਉਣ ਲੱਗੇ ਆ।
ਅੱਛਾ, ਸਵੇਰੇ ਮਗਰੋਂ ਉੱਠਣੀ ਆ, ਪਹਿਲਾਂ ਫੋਨ ਤੇਰੀ ਮਾਂ ਦੇ ਖੜਕਣ ਡੈ ਪੈਂਦੇ ਆ ਨਾ, ਤੈਨੂੰ ਫੋਨ ਹੀ ਨਹੀਂ ਕੀਤਾ ਉਹਨਾਂ ਨੇ, ਸ਼ਦੈਣ ਕਿਹਨੂੰ ਬਣਾਉਣੀ ਆ?
ਹੱਦ ਹੋ ਗਈ, ਤੁਸੀਂ ਮੇਰੇ ਮਾਪਿਓ ਦੇ ਮਗਰ ਹੀ ਪੈ ਗਏ।
ਤੇ ਕੋਈ ਗੱਲ ਨਹੀਂ, ਜੇ ਆ ਗਿਆ ਤੇ ਕੀ ਕੋ ਲੈ ਗਏ ਆ ਕੋਖੋ?
ਤੈਨੂੰ ਮੈਂ ਕਹਿਣਾ ਵਿੱਚ ਬੋਲਣਾ।
ਤੇ ਫਿਰ ਆ ਗਏ ਤੇ ਫਿਰ ਕੀ ਹੋ ਗਿਆ ਯਾਰ? ਆਉਣਾ ਨਹੀਂ ਉਹਨਾਂ ਨੇ ਕੁੜੀ ਆਪਣੀ ਕੋਲ?
ਤੂੰ ਚੁੱਪ ਕਰ ਜਾ ਤੇ ਮੇਰੇ ਕੋਲ ਖਾਏਗਾ ਕਿ ਤੂੰ ਵੀ।
ਯਾਰ ਤੁਸੀਂ ਕੋਈ ਗੱਲ ਕਰਨ ਵਾਲੀ ਆ ਨਹੀਂ, ਉਹ ਕਰਿਆ ਕਰੋ, ਐਵੇਂ ਨਿੱਕੀਆਂ ਨਿੱਕੀਆਂ ਗੱਲਾਂ ਤੇ ਨਾ ਕਪੱਤ ਪਾਇਆ ਕਰੋ।
ਤੂੰ ਜਾਣਾ ਮੇਰੇ ਲਾਗੋਂ ਕਿ ਨਹੀਂ?
ਆਹੋ, ਮੈਂ ਨਹੀਂ ਜਾਣਾ, ਤੁਸੀਂ ਪਹਿਲਾਂ ਮੈਨੂੰ ਗੱਲ ਦੱਸੋ, ਐਵੇਂ ਨਿੱਕੀ ਨਿੱਕੀ ਗੱਲ ਤੋਂ ਤੁਸੀਂ ਆ ਜਾਂਦੇ ਹੋ।
ਪਰੇ ਹੋ, ਤੂੰ ਦੱਸ ਨੀ ਮੈਨੂੰ ਹੈ।
ਕੀ ਦੱਸਾਂ ਤੁਹਾਨੂੰ ਮੈਂ?
ਆ ਕੀ ਬਿਮਾਰੀ ਹੁਣ ਮਗਰੋਂ ਆਉਣ ਵਾਲੀ? ਮਰ ਗਈ ਸੱਸ ਤੇਰੀ?
ਤੇ ਉਹਨਾਂ ਨੂੰ ਕੀ ਪਤਾ ਵੀ
ਸੱਸ ਦੇ ਗਾੜੀ ਤੇਲ ਚੋ ਕੇ ਨਹਾਉਂਦੀ ਉਹਨਾਂ ਨੂੰ ਕਿ ਤੁਹਾਡੇ ਹੁੰਦੇ ਆਉਣਾ ਸੀ ਉਹਨਾਂ ਨੇ?
ਮੈਂ ਕਿਹਾ ਮੂੰਹ ਬੰਦ ਕਰ ਲਾ ਆਪਣਾ।
ਆਹੋ, ਬੜੀ ਇਸਤੇਮਾਲ ਕਰਦੇ ਉਹਨਾਂ ਨੇ, ਤੁਹਾਡੇ ਹੁੰਦੇ ਆਉਣਾ ਸੀ।
ਕਿੱਦਾਂ ਜ਼ੁਬਾਨ ਚੱਲਦੀ ਇਹਦੀ, ਕਿੱਦਾਂ ਡੇਲੇ ਕੱਢ ਕੱਢ ਵੇਂਦਾ, ਸਾਰੇ ਸਿਆਪੇ ਤੇ ਇਹਦੇ ਆ।
ਦੁੱਖ ਤੇ ਇਹ ਚੀਜ਼ ਦਾ ਲੱਗਾ ਵੀ ਮੈਂ ਧਿਆਨ ਨਹੀਂ ਵੇਖਿਆ ਵੀ ਕੀ ਦੇ ਕੇ ਗਏ, ਕੀ ਲੈ ਕੇ ਗਏ।
ਆਹ ਲੱਗਾ ਦੁੱਖ ਲੱਗਾ।
ਰੁਪਈਆ 1000 ਦੇ ਕੇ ਗਏ ਆ ਹੋਰ।
1000 ਰੁਪਈਆ ਸਿਰ ਚ ਮਾਰ ਗਈ 1000।
ਕੋਈ ਨਹੀਂ, ਜਿੰਨਾ ਦੇ ਗਏ ਉਹਨੂੰ ਬੜਾ ਵਾ ਪਿਆਰ।
ਕਿੱਦਾਂ ਡੇਲੀਆਂ ਜਿਹਾ ਕੱਢਦੀ, ਕਿੰਨਾ ਕੁ ਪਿਆਰ ਦੇ ਗਈ, ਉਹ ਸ਼ਰਮ ਨਾ ਆਈ ਉਹਨਾਂ ਨੂੰ ਨੰਗਾ।
ਓਏ ਬੜਾ ਵਾ, ਤੁਸੀਂ ਆਪਣਾ ਵੇਖੋ, ਇਹ ਰਹਿਣ ਤੋਂ ਛੱਡ ਦੋ।
ਨਹੀਂ, ਅੱਜ ਇਹਨਾਂ ਨੂੰ 1000 ਰੁਪਇਆ ਕਹਿਣ ਵੀ ਉਹ ਕੋਈ ਕੱਖ ਨਹੀਂਗਾ, ਉਦੋਂ 500 ਰੁਪਇਆ ਦੇ ਕੇ ਗਈ ਵੀ ਤੇ ਉਹ ਖੋਹ ਲਿਆ ਸੀ।
ਉਹ ਵੀ ਖੋਲਿਆ ਸੀ ਫਿਰ ਉਹ ਕੀ?
ਹੋਣਾ ਨੀ, ਉਹ ਮੇਰੇ ਦਿੱਤੇ ਆਉਂਦੇ ਆ।
ਆਹ, ਦਿੱਤੇ ਹੁੰਦੇ ਆ, ਬੜਾ ਦਿੱਤਾ ਤੁਸੀਂ ਉਹਨਾਂ ਨੂੰ।
ਆ ਜਿਹੜੀ ਮਾਂ ਤੇਰੀ ਕੀ ਪਤਾ ਦੇ ਕੇ ਗਈ ਕਿ ਨਹੀਂ ਦੇ ਕੇ ਗਈ, ਉਲਟਾ ਤੇਰੇ ਕੋਲ ਹੀ ਲੈ ਕੇ ਜਾਂਦੇ ਆ ਨੰਗ।
ਆ ਫੜਾ ਕੇ ਗਏ ਤੁਸੀਂ ਇਹਨੂੰ ਪਿਆ ਦੇ ਦਿਓ ਉਹਨੂੰ।
ਹੁੰਦੇ ਆ ਵੇ, ਤੂੰ ਬਥੇਰਾ ਚਤਰਾ।
ਤੂੰ ਰਹਿਣ ਦੋ, ਕੋਈ ਨਹੀਂ।
ਵਾ ਤੂੰ ਜ਼ੁਬਾਨਾਂ ਨਾ ਕਰਦਾ ਕੀ ਫਿਰਦਾ ਵਾ?
ਆਹੋ। ਰਹਿਣ ਦੋ ਤੁਸੀਂ ਮੈਨੂੰ।
50 ਵਾਰੀ ਕਿਹਾ ਵਿੱਚ ਨਾ ਬੋਲ, ਜ਼ੁਬਾਨ ਚਲਾਉਣੋਂ ਹਟਦਾ ਨਹੀਂ।
ਤੁਸੀਂ ਕੋਈ ਮਤਲਬ ਦੀ ਗੱਲ ਕਰਿਆ ਕਰੋ।
ਮੈਂ ਮਤਲਬ ਦੀ ਕਰਦੀ ਆ, ਤੂੰ ਮੂੰਹ ਬੰਦ ਕਰ।
ਤੂੰ ਬਹਿ ਸਾਹਮਣੇ ਬਹਿ ਜਾ। ਇਹਨਾਂ ਦਾ ਕੰਮ ਹੀ ਇਹੋ ਆ।
ਕਿਉਂ ਬਹਿ ਤੂੰ ਮੈਨੂੰ ਦੱਸ ਤੇਰਾ ਕਿੱਦਾਂ ਸਿੱਧੇ ਹੋਣਾ ਤੁਸੀਂ?
ਉਹ ਮੇਰੀ ਗੱਲ ਸੁਣੋ, ਕੋਈ ਦਿਨ ਖਾਲੀ ਵੀ ਜਾਣ ਦਿਆ ਕਰੋ ਜਦੋਂ।
ਡੈਡੀ, ਮੇਰੀ ਗੱਲ ਸੁਣੋ, ਮੰਮੀ ਨੂੰ ਸਮਝਾ ਲਓ ਕਿ ਜੇ ਮੈਂ ਕੋ ਕਰਤਾ ਨਾ ਤਾਂ ਬਾਅਦ ਚੋਂ ਫਿਰ ਤੁਸੀਂ ਕਹਿਣਾ ਵਾ।
ਮੇਰੀ ਗੱਲ ਸੁਣ ਲਾ।
ਮੈਂ ਬੜਾ ਕੰਟਰੋਲ ਕਰਨ ਡਿਆ ਅੱਜ, ਸਿੱਧੀ ਗੱਲ ਹੀ ਉਹ।
ਉਹ ਤੂੰ ਤੇ ਹੁਣੇ ਸ਼ਹਿਰੋਂ ਆਈ ਤਾਂ ਹੁੰਦਿਆਂ ਗੰਦ ਖਿਲਾਤਾ ਫਿਰ।
ਤੁਹਾਨੂੰ ਨਹੀਂ ਨਾ ਪਤਾ, ਆ ਜਿਹੜਾ ਚਿਹਰਾ ਵਾ ਨਾ ਭੋਲਾ, ਇਹਦੇ ਪਿੱਛੇ ਨਕਾਬ ਵਾ, ਠੀਕ ਵਾ ਨਾ? ਅਸੀਂ ਇਹਦੇ ਘਰੋਂ ਨਿਕਲੇ ਹੀ ਆ ਤੇ ਫੋਨ ਕਰਕੇ ਚਤਰੋ ਨੇ ਤੇ ਆਪਣੇ ਮਾਂ ਪਿਓ ਸੱਦ ਲਏ ਮਗਰੋਂ।
ਤੇ ਸੱਦ ਲੈ ਇੱਥੋਂ, ਕਿਹੜੇ ਤੇ ਤੂੜੀ ਦੀ ਟਰਾਲੀ ਲੈ ਗਏ ਆ ਉਹ?
ਤੂੜੀ ਵਾਲੀ ਲੈ ਗਏ ਆ। ਨਹੀਂ, ਮੇਰੀ ਗੱਲ ਸੁਣੋ, ਜਦੋਂ ਪੋਤੀ ਹੋਈ ਸੀ ਮੇਰੀ ਹੈ,
ਤੇ ਮੈਂ ਉਹਦੀ ਦਾਦੀ ਆ ਤੇ ਮੇਰੇ ਸਾਹਮਣੇ ਹੋਣਾ ਚਾਹੀਦਾ ਇਹਨਾਂ ਨੂੰ।
ਪੋਤੀ ਨੂੰ ਚੁੱਕਿਆ ਸੀ ਉਦੋਂ ਦਾ?
ਮੇਰੀ ਗੱਲ ਸੁਣ ਲੈ।
ਪੋਤੀ ਨੂੰ ਚੁੱਕਿਆ ਉਦੋਂ ਦਾ?
ਕਿੰਨੀ ਵਾਰੀ
ਪੋਤੀ ਨੇ ਕਹਿ ਦਿੰਦੇ ਹੋਈ ਆ, ਪੋਤੀ ਨੂੰ ਚੁੱਕਿਆ ਉਦੋਂ ਦਾ, ਪਹਿਲੇ ਪੁੱਛ ਲਓ।
ਚੁੱਕਾ ਭਾਵੇਂ ਨਾ ਚੁੱਕਾ, ਪੋਤੀ ਆ ਨਾ, ਰੌਲਾ ਪਾਈ ਜਾਂਦਾ।
ਆਹੋ। ਪੋਤੀ ਆ ਤੁਹਾਡੀ।
ਭਰਾ ਚੁੱਪ ਕਰ ਜਾ, ਤੈਨੂੰ ਮੈਂ ਦੱਸਾਂ ਗੱਲ, ਤੇਰੀ ਜ਼ਬਾਨ ਹੱਦੋਂ ਵੱਧ ਲਮਕਦੀ ਜਾਣੀ ਆ, ਤੂੰ ਆਖੇ ਲੱਗ ਜਾ।
ਨਹੀਂ, ਤੁਸੀਂ ਨਹੀਂ ਪੁੱਛ ਸਕਦੇ ਵੀ ਕਿਉਂ ਮੇਰੇ ਮਗਰੋਂ ਆਏ ਦੇ ਮਾਪਿਓ?
ਡੈਡੀ, ਮੈਨੂੰ ਨਹੀਂ ਪਤਾ ਨਾ ਉਹਨਾਂ ਨੇ ਮੈਨੂੰ ਫੋਨ ਕਰਕੇ ਦੱਸਿਆ ਵੀ ਆਉਣਾ ਉਹਨਾਂ ਨੇ। ਮੈਨੂੰ ਪਤਾ ਨਾ ਮੈਂ ਤੁਹਾਨੂੰ ਦੱਸ ਨਾ ਦਿੰਦੀ।
ਨਹੀਂ, ਚੁੱਪ ਕਰ ਜਾ, ਵੱਡੀ ਭੋਲੀ ਤੇ ਤੇਰੀ।
ਮੇਰੀ ਗੱਲ
ਮੰਮੀ, ਨਾ ਕਰਿਆ ਕਰੋ ਇਹ ਕੰਮ ਏਦਾਂ ਦੇ।
ਸਾਰਾ ਸਿਆਪਾ ਹੈਗਾ ਪਿੰਦਰਾ।
ਯਾਰ ਮਾਰੋ, ਮਾਰੋ, ਮਾਰੋ ਮੈਨੂੰ।
ਜਾ ਜਾ ਲੈ ਜਾ ਮੰਮੀ ਕੋਲ।
ਇਹਨਾਂ ਦਾ ਤਾਂ ਖੱਤਿਆਂ ਦਾ ਸਿਆਪਾ ਹੋ ਗਿਆ ਉਤਰਿਆਂ ਦਾ।
ਹੁਣ ਇਹ ਸ਼ਹਿਰੋਂ ਆਈ ਆ, ਮੇਰੇ ਨਾਲ ਦਾ ਵੇਲਾ ਕਿਤਨਾ ਨਹੀਂ ਗੰਦ ਖਲਾਰਨੇ ਹੈ। ਇਹਨੂੰ ਮੈਂ ਬੜੀ ਵਾਰੀ ਆਖਿਆ ਇਹਨੂੰ।
ਮੰਮੀ, ਕੀ ਕਰਨ ਦੇ ਇੱਧਰ?
ਅਮਨ।
ਕੀ ਗੱਲ ਆ ਤੈਨੂੰ ਵੇ? ਤੂੰ ਵੀ ਵਿੱਚ ਬੋਲਦਾ ਹੀ।
ਇਹਨੂੰ ਨਾ ਮੇਰੀ ਅੱਖਾਂ ਸਾਹਮਣੇ ਲੈ ਰਿਹਾ, ਮਾਰ ਦੇਣਾ ਤੈਨੂੰ ਮੈਂ।
ਲਾਓ ਹੱਥ, ਲਾਓ, ਮਾਰੋ ਮੈਨੂੰ।
ਤੈਨੂੰ ਹੱਥ ਤੈਨੂੰ।
ਕੀ ਹੋਇਆ ਮੰਮੀ? ਚਲੋ।
ਹੋਣਾ ਕੀ ਹੈ ਪੁੱਤ, ਤੈਨੂੰ ਕੀ ਪਤਾ ਵਾ? ਸਾਰੇ ਪੁਆੜੇ ਦੀ ਜੜ ਤੇ ਆ ਵਾ ਕਾਲੀ ਜਿੱਦਾਂ ਦੀ ਮੇਰੇ
ਚੁੱਪ ਕਰ ਜਾ, ਬਕਵਾਸ ਬੰਦ ਕਰ ਆਪਣੀ।
ਪੁਆੜਾ ਪਾਇਆ ਕਾਹਦਾ, ਪਤਾ ਤਾਂ ਲੱਗਿਆ ਪੁਆੜਾ ਪਾਇਆ ਕਾਹਦਾ ਵਾ।
ਤੇ ਤੇਰੇ ਪੁਆੜੇ ਸਾਰੇ ਤੇਰੇ।
ਤੇ ਫਿਰ ਮੇਰੇ ਜਾ ਲੈ ਜਾ ਪਿੰਦਰਾ ਫਿਰ। ਆਹੋ।
ਚੱਲੀਏ।
ਨੀ ਖਲੋ ਜਾ, ਮੈਨੂੰ ਗਲਤ ਕਰ ਲੈਣ ਦੇ।
ਇਹਨੇ ਇਸ ਤਰ੍ਹਾਂ ਨਹੀਂ, ਮੈਂ ਤੈਨੂੰ ਦੱਸਾਂ ਤੈਨੂੰ ਕਰਦੀ ਕੀ ਫਿਰਦੀ ਐ।
ਜਾ ਪਿੰਦਰਾ ਲੈ ਜਾ ਯਾਰ, ਜਾ ਨੀ ਲੈ ਜਾ।
ਜਾ ਦਫਾ ਲੈ ਤੈਨੂੰ।
ਜਾ ਜਾ।
ਨੀ ਤੂੰ ਚੁੱਪ ਕਰ ਜਾ।
ਚੁੱਪ ਕਰ ਜਾ, ਤੇਰਾ ਮਾਰੂੰਗਾ ਹੀ। ਤੂੰ ਦਾਦੀ ਨਹੀਂ ਜਾਣੀ ਗੱਲਾਂ।
ਉਹ ਮੇਰੀ ਸੁਣ ਗੱਲ, ਸ਼ਦਾਈ ਹੋ ਗਿਆ ਉਧਰ, ਵੇਖੋ ਨਿਆਣਿਆਂ ਨੂੰ ਉਠਾਓਗੇ।
ਉਹਨਾਂ ਨੂੰ ਕਹਿ ਲੈ, ਉਹਨਾਂ ਨੂੰ ਪਤਾ ਨਹੀਂਗਾ ਕੁਛ।
ਦਿਮਾਗ ਖਰਾਬ ਹੋਇਆ ਤੁਹਾਡਾ। ਉਹ ਬਹੁਤ ਤੁਸੀਂ ਭਾਬੀ।
ਬਹਿ ਤੂੰ ਨਾ, ਮੈਂ ਰਹਿਣ ਦੇ ਇਹਨਾਂ ਨੂੰ।
ਸਨੀ, ਮੇਰੇ ਬੜੀ ਪੀੜ ਹੋਣ ਡਈ ਆ।
ਯਾਰ ਤੂੰ ਮੇਰੀ ਗੱਲ ਸੁਣ ਪਿੰਦਰਾ, ਮੈਨੂੰ ਕਹਿਣਾ ਵੀ ਤੂੰ ਬੋਲਦਾ ਵਾ, ਮੰਮੀ ਦਾ ਦਿਮਾਗ ਖਰਾਬ ਆ, ਉਹਦਾ ਆਪਰੇਸ਼ਨ ਹੋਇਆ ਵਾ, ਤੈਨੂੰ ਕਿੱਦਾਂ ਫੜ ਕੇ ਠਾਲਣ ਡਈ ਆ।
ਉਹ ਮੈਂ ਸਾਰਿਆਂ ਨੂੰ ਕਹਿਣ ਡਿਆ, ਮੈਂ ਤੈਨੂੰ ਇਕੱਲੇ ਨੂੰ ਥੋੜਾ ਕਹਿਣ ਡਿਆ।
ਸਾਡਾ ਤੇ ਯਾਰ ਜੀਣਾ ਹਰਾਮ ਕੀਤਾ ਵਾ, ਮੈਂ ਕਿੰਨੇ ਵਾਰੀ ਕਿਹਾ ਸਾਨੂੰ ਅੱਡ ਕਰ ਦੋ, ਅੱਡ ਕਰ ਦੋ।
ਉਹ ਤੂੰ ਵੇਖ ਭਾਬੀ ਵੱਲ, ਜੇ ਨਹੀਂ ਤੇ ਜਾ ਦਵਾਈ ਦਵਾਈ ਲੈ ਕੇ ਆਓ।
ਦਵਾਈ ਦਵਾ ਕੇ ਇਹਨਾਂ ਦਾ ਕੰਮ, ਇਹਨਾਂ ਦਾ ਦਿਮਾਗ ਹੀ ਨਹੀਂ ਗਾ ਇਹਨਾਂ ਦਾ। ਕੋਈ ਨਹੀਂ, ਮੈਂ ਕਰਦਾ ਗੱਲ ਅੱਜ, ਮੈਂ ਅਸੀਂ ਹੋ ਹੀ ਜਾਣਾ ਵਾ, ਅੱਡ ਰਹਿਣਾ ਹੀ ਨੀ ਇਹਨਾਂ ਦੇ ਨਾਲ, ਦਫਾ ਹੁੰਦੇ ਇਹਨਾਂ ਨੂੰ।
ਦੱਸ ਨੀ ਇਹ ਚ ਮੇਰਾ ਕੀ ਕਸੂਰ ਆ ਜੇ ਮੇਰੇ ਮਾਪਿਓ ਗਰੀਬ ਆ ਤੇ ਜੇ ਉਹ ਆ ਹੀ ਜਾਂਦੇ ਘੜੀ ਤੇ ਕਿੱਦਾਂ ਕਲੇਸ਼ ਪਾ ਲੈਂਦੇ ਆ ਸਾਰੇ ਜਾਣੇ।
ਓ ਯਾਰ ਮੇਰੀ ਗੱਲ ਸੁਣ, ਇਹਨਾਂ ਦਾ ਦਿਮਾਗ ਹੀ ਖਰਾਬ ਹੁੰਦਾ, ਦੱਸ ਕੀ ਕਰੇ ਬੰਦਾ ਇੱਥੇ?
ਨਹੀਂ, ਉਹਨਾਂ ਨੂੰ ਕੀ ਕਹਾਂ ਵੀ ਆਪਣਾ ਵੇਚ ਵੱਟ ਕੇ ਸਭ ਕੁਝ ਇਹਨਾਂ ਨੂੰ ਦੇ ਜੋ।
ਕਿਉਂ ਆ? ਅਸੀਂ ਕੋ ਲੈਣਾ ਵਾ?
ਤੇ ਇਦਾਂ ਹੀ ਕਰਦੇ ਆ ਵੀ ਕੁਛ ਦੇ ਕੇ ਨਹੀਂ ਜਾਂਦੇ, ਜਿੰਨੇ ਜੋਗੇ ਹੈਗੇ ਉਹ ਦੇ ਕੇ ਜਾਂਦੇ ਕੋ ਨਾ ਕੋ।
ਉਹ ਕੋਈ ਗੱਲ ਨਹੀਂ, ਤੂੰ ਏਦਾਂ ਕਰ, ਰੈਸਟ ਕਰ, ਬਾਕੀ ਮੈਂ ਕਰਦਾ ਅੱਜ ਗੱਲ। ਅੱਜ ਕਰਦਾ ਗੱਲ ਸਾਰਿਆਂ ਨਾਲ ਤੇ ਅਸੀਂ ਅੱਡ ਹੀ ਹੋ ਜਾਣਾ।
ਪੇਸ਼ ਹੀ ਪੈ ਗਈ ਆ ਮੇਰੇ ਮਾਪਿਓ ਦੇ, ਦੱਸ ਕੀ ਵਿਗਾੜਿਆ ਉਹਨਾਂ ਨੇ ਇਹਨਾਂ ਦਾ?
ਕੋਈ ਗੱਲ ਨਹੀਂ, ਤੂੰ ਮੇਰੀ ਗੱਲ ਸੁਣ, ਛੱਡ, ਰੈਸਟ ਕਰ, ਮੈਂ ਡੈਡੀ ਨਾਲ ਕਰਦਾ ਗੱਲ। ਤੇ ਉਹ ਦਵਾਈ ਹੈਗੀ ਦਰਦ ਵਾਲੀ?
ਹੋਣੀ ਆ।
ਤੇ ਚੱਲ ਬਹਿ ਕੇ, ਮੈਂ ਲੈ ਕੇ ਆਉਣਾ ਦਵਾਈ। ਹੋ ਤਾਂ ਉਹਨਾਂ ਨੇ ਜੀਣਾ ਹਰਾਮ ਕੀਤਾ ਵਾ ਯਾਰ ਇਹਨਾਂ ਨੇ। ਸਿਆਪਾ ਤੇ ਇਹ ਗੱਲ ਦਾ ਵਾ ਵੀ ਮੈਂ ਨਹੀਂ ਇੱਥੇ ਹੈਗੀ ਤੇ ਮੈਂ ਵੇਖਣਾ ਸੀ ਕੀ ਦਿੰਦੇ ਆ। ਜਿੱਦਾਂ ਉਦੋਂ 500 ਰੁਪਇਆ ਖੋਹ ਲਿਆ ਸੀ ਤੇ ਆਂਦੀ ਹੋਣੀ ਆ ਵੀ ਚੱਲ ਮੈਂ ਹੁੰਦੀ ਤੇ ਮੈਂ ਇਹ ਵੀ ਖੋਹ ਲੈਂਦੀ।
ਤੇ ਦੱਸ ਹਾਂ ਕੀ ਪੈਸੇ ਨੇ ਕੀ ਕਰ ਲੈਣਾ ਇਹਨਾਂ ਨੇ?
ਲੈ ਕੇ ਜਾਣੇ ਇਹਨਾਂ ਨੇ ਨਾਲ ਆਪਣੇ।
ਤੂੰ ਕੋਈ ਨਹੀਂ, ਮੈਂ ਕਰ ਲਿਆਉਣਾ ਦਵਾਈ, ਰੁਕ ਜਾ।
ਦੱਸ, ਮੈਂ ਹੀ ਉਹਨਾਂ ਦੀ ਕੱਲੀ ਕੱਲੀ ਧੀ ਆ, ਉਹਨਾਂ ਦਾ ਕਿਹੜਾ ਕੋਈ ਧੀ ਪੁੱਤ ਆ ਹੋਰ ਜਿੱਥੇ ਉਹਨਾਂ ਨੇ ਜਾਣਾ ਵਾ? ਆ ਜਾ ਕੇ ਮੇਰੇ ਕੋਲ ਹੀ ਆਉਣਾ ਵਾ। ਫੇਰ ਵੀ ਇਦਾਂ ਕਰਦੇ ਆ। ਉਹਨਾਂ ਤੇ ਇੰਨੀ ਕਿਤੇ ਸ਼ਰਮ ਨਹੀਂ ਕੀਤੀ ਮੰਮੀ ਨੇ ਵੀ ਕਿਤੇ ਲਾਗੇ ਕੁੜੀ ਪਈ ਉਹਦੇ ਕੋਲ ਨਾ ਸੱਟ ਲੱਗ ਜੇ। ਕਿੱਦਾਂ ਮੈਨੂੰ ਧੂ ਕੇ ਮੰਜੀ ਤੋਂ ਉਤਾਰਿਆ ਥੱਲੇ ਨੇ। ਹੱਦ ਹੋ ਗਈ ਐ ਇਹਨਾਂ ਵਾਲੀ। ਜਨਾਨੀ ਹੋ ਗਈ ਕਿਤੇ ਜਨਾਨੀ ਦਾ ਦਰਦ ਨਹੀਂ ਸਮਝਦੀ। ਇਦਾਂ ਦਾ ਕੋਈ ਜਾਨਵਰਾਂ ਨਾਲ ਵੀ ਨਹੀਂ ਕਰਦੇ ਜਿੱਦਾਂ ਇਹ ਮੇਰੇ ਨਾਲ ਕਰਦੇ ਆ।
ਜਾਓ, ਜੋ ਹੁੰਦਾ ਨਾ ਕਰੀ ਜਾਓ ਤੁਸੀਂ।
ਆ ਜਾ ਮੰਮੀ ਤੂੰ।
ਮੈਨੂੰ ਨਹੀਂ ਪਰਵਾਹ ਕਿਸੇ ਦੀ।
ਹਾਏ ਮੰਮੀ, ਰੋਣ ਨਾਲ ਕੀ ਹੋਣਾ ਹੈ? ਚੁੱਪ ਕਰੋ ਹੁਣ, ਤੁਸੀਂ ਵੀ ਜ਼ਿਆਦਾ ਤੱਤੇ ਹੋ ਜਾਂਦੇ ਹੋ ਜਾ ਕੇ।
ਨਹੀਂ ਰੋਵਾਂ ਨਾ ਤੇ ਕੀ ਕਰਾਂ? ਅੱਛਾ, ਤੱਤੇ ਹੋਣ ਵਾਲੀ ਗੱਲ ਨਹੀਂ। ਇਹਦੀ ਹਿੰਮਤ ਕਿੱਦਾਂ ਪਈ ਕਾਲੀ ਦੀ ਆਪਣਾ ਮਾਂ ਪਿਓ ਸੱਦਣ ਦੀ? ਮੇਰੀ ਕੋਈ ਘਰ ਵਿੱਚ ਇੱਜ਼ਤ ਹੀ ਹੈ ਨਹੀਂਗੀ।
ਮੰਮੀ, ਫਿਰ ਅਸੀਂ ਹੁਣ ਕੀ ਕਰ ਸਕਦੇ ਆ? ਤੁਸੀਂ ਵੀ ਤੁਹਾਨੂੰ ਪਤਾ ਤਿੰਨੋਂ ਦਿਵਾਲੇ ਹੋ ਗਏ ਸੀ ਤੁਹਾਡੇ, ਨਾ ਜਾਂਦੇ ਤੇ ਡੈਡੀ ਅੱਜ ਤੁਹਾਨੂੰ ਪਤਾ ਮਾਰ ਹੀ ਦੇਣਾ ਸੀ ਤੁਹਾਨੂੰ।
ਵੇਖਿਆ ਹੈ ਨਾ ਆਪਣੇ ਪਿਓ ਦਾ ਹਾਲ? ਉਹਨੇ ਇੰਨੀ ਸ਼ਰਮ ਨਹੀਂ ਕੀਤੀ ਵੀ ਇਹਦੀਆਂ ਨੌਵਾਂ ਘਰ ਆਈਆਂ ਵਾ, ਪੁੱਤਾਂ ਦੇ ਸਾਹਮਣੇ ਮੇਰੇ ਹੱਥੀਂ ਪੈਣ ਡਿਆ। ਮੇਰੀ ਕੀ ਇੱਜ਼ਤ ਆ ਪੁੱਤ?
ਡੈਡੀ ਨੂੰ ਵੀ ਕਾਲੋ ਨੇ ਵੱਸ ਚ ਕੀਤਾ ਮੰਮੀ।
ਮੈਨੂੰ ਪਤਾ ਵਾ ਪੁੱਤ, ਮੈਨੂੰ ਸਾਰਾ ਪਤਾ ਵਾ। ਇਸੇ ਕਰਕੇ ਤੂੰ ਭੂਏ ਚੜੀ ਆ।
ਚੱਲ ਮੰਮੀ, ਚੱਲ ਮੰਮੀ, ਚੁੱਪ ਕਰ, ਰੋਈ ਨਾ ਜਾ। ਹਾਂ, ਚੁੱਪ ਹੋ ਜਾ।
ਕਿੱਦਾਂ ਨਾ ਰੋਵਾਂ ਪੁੱਤ, ਜਿਹੜੀ ਮੇਰੀ ਹਾਲਤ ਹੋਈ ਆ ਤੈਨੂੰ ਕੀ ਪਤਾ ਵਾ, ਤੂੰ ਤਾਂ ਬਾਅਦ ਚ ਆਈ ਆ।
ਪਤਾ ਮੈਨੂੰ ਮੰਮੀ, ਚੱਲ।
ਉਹ ਜਿਹੜਾ ਮੁੰਡਾ ਸੀ ਉਹਨੂੰ ਖੱਤਾ ਸੰਨੀ ਐਦਾਂ ਅੱਖਾਂ ਕੱਢ ਕੱਢ ਪੈਂਦਾ ਸੀ, ਗੱਲ ਨਹੀਂ ਕਰਨ ਵਾਲੀ, ਜਦੋਂ ਮੇਰੇ ਹੱਥੀਂ ਪੈ ਜਾਣਾ ਹੁੰਦਾ ਮਰ ਜਾਣੇ ਨੇ।
ਉਹ ਮੰਮੀ ਮੈਨੂੰ ਵੀ ਇਦਾਂ ਹੀ ਪੈਂਦਾ ਵਾ ਅੱਗੋਂ, ਵੇਖਿਆ ਮੈਨੂੰ ਵੀ ਪੈਣ ਲੱਗ ਪਿਆ ਸੀ। ਚਵਲ ਜਿਹਾ ਬਹੁਤਾ ਹੀ ਬਣਿਆ ਫਿਰਦਾ ਆਪਣੇ ਆਪ ਚ।
ਇਹਦੀ ਜ਼ਬਾਨ ਮੈਨੂੰ ਖਿੱਚਣੀ ਪੈਣੀ ਆ। ਅੰਤਰੀ ਹੈ ਕੀ ਇਹ, ਪੁੱਠੇ ਤਵੇ ਵਰਗੀ ਤੇ ਸਾਰਾ ਟੱਬਰ ਉਂਗਲਾਂ ਤੇ ਨਚਾਈ ਫਿਰਦੀ ਆ।
ਮੰਮੀ, ਉਹ ਜਿਹੜੀ ਕੀ ਕਹਿਣ ਡਿਆ ਸੀ ਭਾਂਡਾ, ਉਹ ਕੀ ਪੰਜੀਰੀ ਲਿਆਂਦੀ ਆ।
ਨਹੀਂ, ਇਹਦੇ ਸਿਰ 'ਚ ਪਾਉਣੀ ਪੰਜੀਰੀ। ਮੈਨੂੰ ਦੱਸ ਡੱਬਾ ਕਿੱਥੇ ਆ ਹੋਣੀ ਦਾ? ਮੈਂ ਡੱਬਾ ਮਾਰਨੀ ਨਾ ਅੰਦਰ, ਉਹਨੂੰ ਉੱਲੀ ਲੱਗ ਜੂਗੀ, ਪਰ ਇਹਦੇ ਸੰਗ 'ਚ ਨਹੀਂ ਜਾਣ ਦਿੰਦੀ ਹੁਣ ਮੈਂ, ਵੇਖੀ ਸਹੀ ਤੂੰ।
ਮੰਮੀ, ਅਸੀਂ ਕੀ ਕਰਨੀ ਉਹਦੇ ਪੇਕਿਆਂ ਦੀ ਚੀਜ਼, ਦਫਾ ਕਰ, ਅਸੀਂ ਤੇ ਮੂੰਹ ਨਹੀਂ ਲਾਉਣਾ ਉਹਨੂੰ।
ਨਹੀਂ, ਸਿਆਪਾ ਤਾਂ ਸਾਰਾ ਪੇਕਿਆਂ ਦਾ ਖੱਤਿਆਂ ਦਾ ਵਾ, ਨਾ ਖੱਤੇ ਮੇਰੇ ਮਗਰੋਂ ਆਉਂਦੇ ਤੇ ਨਾ ਸਿਆਪਾ ਪੈਂਦਾ। ਉਹ ਡੱਬਾ ਲਿਆਉਣ ਹੁਣ ਬੜੇ ਔਖੇ ਸੀਗੇ, ਉਹ ਵੀ ਹੁਣ ਉੱਥੇ ਖੁੰਝੇ ਵਾੜੂ, ਕਿਤੇ ਨਜ਼ਰ ਨਾ ਪਊ ਕਾਲੀ ਦੀ।
ਮੰਮੀ, ਇਹਨੇ ਸੱਦਿਆ ਤੇ ਉਹ ਆਏ ਆ, ਉਦਾਂ ਉਹਨਾਂ ਨੂੰ ਸੁਪਨਾ ਹੋਣਾ ਸੀ ਵੀ ਤੂੰ ਘਰ ਹੈਨੀ ਆ।
ਜਦੋਂ ਇਹਨੇ ਵੇਖ ਲਿਆ ਨਾ ਹੋਣੀ ਨੇ ਵੀ ਚਲ ਗਈ ਆ, ਉਸੇ ਵੇਲੇ ਮਾਂ ਨੂੰ ਫੋਨ ਕਰਤਾ, ਉਸੇ ਵੇਲੇ ਤੁਰ ਪਏ ਦੋਵੇਂ ਜੀ। ਕੋਈ ਸ਼ਰਮ ਨਹੀਂ ਉਹਨਾਂ ਨੰਗਾ ਨੂੰ।
ਚੱਲ ਮੰਮੀ, ਤੁਸੀਂ ਚੁੱਪ ਕਰ ਜਾਓ ਹੁਣ, ਰੋਣ ਨਾਲ ਕੀ ਹੋ ਜਾਣਾ ਵਾ।
ਹਾਏ, ਕੀ ਚੁੱਪ ਕਰਾਂ ਮੈਂ? ਕੋਈ ਇੱਜ਼ਤ ਆ ਮੇਰੀ ਪੁੱਤ? ਹੁਣ ਤੇ ਹੱਸਦੀ ਹੋਣੀ ਵਿੱਚੇ ਵਿੱਚ ਵੀ ਚੰਗਾ ਹੋਇਆ ਇਹਦੀ ਬੇਇੱਜ਼ਤੀ ਹੋਈ ਅੱਜ। ਮੈਂ ਤੇ ਕਦੇ ਨੱਕ ਤੇ ਮੱਖੀ ਨਹੀਂ ਬਹਿਣ ਦਿੱਤੀ।
ਮੰਮੀ, ਕੀ ਹੋਇਆ ਅਮਨ? ਕਿਹੜੀ ਗੱਲੋਂ ਦੇ ਇੰਨਾ ਰੌਲਾ ਪਾਉਣ?
ਆਹੋ, ਆ ਗਈ ਭਾਬੀ, ਹੁਣ ਪਤਾ ਲੱਗਾ ਤੈਨੂੰ ਇੰਨਾ ਕੁਝ ਹੋ ਗਿਆ ਤੇ ਸੜੇ ਤੇ ਲੂਣ ਪਾਉਣ ਆ ਗਈ ਏ ਹੁਣ।
ਅਮਨ, ਤੂੰ ਨਾ ਥੋੜੀ ਜਿਹੀ ਬਕਵਾਸ ਘੱਟ ਕਰਿਆ ਕਰ। ਮੈਂ ਕੋਠੇ ਤੇ ਕੱਪੜੇ ਸੁੱਕਣੇ ਪਾਉਂਦੀ ਹਾਂ ਆ ਤੇ ਮੈਂ ਹੁਣ ਆਈ ਤੇ ਮੈਨੂੰ ਹੁਣ ਪਤਾ ਲੱਗਾ ਵਾ।
ਆ ਹੁਣ ਪਤਾ ਲੱਗਾ।
ਨਹੀਂ, ਚੁੱਪ ਕਰ ਜਾ ਕਲੈਣੀ, ਅੱਗੇ ਬੜਾ ਕੁਛ ਹੋ ਗਿਆ ਇੱਥੇ, ਹੁਣ ਤੇਰੀ ਕਸਰ ਰਹਿ ਗਈ ਆ।
ਤੇ ਨਹੀਂ ਮੰਮੀ, ਮੈਂ ਕੀ ਕਿਹਾ? ਮੇਰੇ ਕਦੇ ਲਈ ਦੁਆਲੇ ਹੁੰਦੀ? ਮੈਂ ਕਿਹੜੀ ਗੱਲੋਂ ਕਲੈਣੀ ਕਲੈਣੀ? ਇਹ ਵਾ ਸਗੋਂ ਜਿਹੜੀਆਂ ਲੜਾਈਆਂ ਪਾਉਂਦੀ ਏ।
ਵੇਖ ਲੈ ਮੰਮੀ, ਇਹ ਮੇਰੇ ਨਾਲ ਡੈ ਪਈ ਹੁਣ।
ਆਹ ਹੱਥ ਜੋੜੇ ਤੁਹਾਡੇ ਗੜੀ ਹੋਣੀ ਓ, ਅੱਗੇ ਜਿਹੜਾ ਸਿਆਪਾ ਪਿਆ ਉਹ ਸਾਂਭਿਆ ਨੀ ਜਾਂਦਾ, ਹੁਣ ਤੁਸੀਂ ਪਾ ਲਓ ਦੋਵੇਂ।
ਤੇ ਹੋਇਆ ਕੀ, ਮੈਨੂੰ ਵੀ ਦੱਸ ਦੋ।
ਨਹੀਂ, ਹੋਣਾ ਕੀ ਆ, ਉਹ ਜਿਹੜੀ ਕਲੈਣੀ ਆ ਕਾਲੇ ਮੂੰਹ ਵਾਲੀ, ਆਪਣਾ ਮਾਂ ਪਿਓ ਮਗਰੋਂ ਸੱਦ ਕੇ ਬੈਠੀ ਸੀਗੀ, ਹੈ? ਉਹਦਾ ਫਰਜ਼ ਨਹੀਂ ਬਣਦਾ ਵੀ ਮੇਰੀ ਸੱਸ ਮਾਂ ਘਰ ਹੋਊਗੀ ਤੇ ਮੈਂ ਫੇਰ ਸੱਦਾਂ ਉਹਨਾਂ ਨੂੰ?
ਤੇ ਮੰਮੀ, ਤੁਸੀਂ ਵੀ ਕਾਹਦੇ ਲਈ ਗੱਲ ਛੇੜੀ? ਤੁਹਾਨੂੰ ਪਤਾ ਵੀ ਹੈਗਾ ਸਾਰਿਆਂ ਦਾ ਵੀ ਸਾਰੇ ਜਣੇ ਤੁਹਾਡੇ ਦੁਆਲੇ ਹੋ ਜਾਂਦੇ ਆ।
ਤੂੰ ਚੁੱਪ ਕਰ ਜਾ।
ਚੱਲ ਮੰਮੀ, ਹੁਣ ਰੋਈ ਜਾਂਦੀ ਆ।
ਤੁਹਾਨੂੰ ਵੀ ਮੰਮੀ ਮੈਂ ਕਿੰਨੀ ਵਾਰੀ ਕਿਹਾ ਵੀ ਨਾ ਕੁਝ ਕਿਹਾ ਕਰੋ, ਨਾ ਕੁਝ ਕਿਹਾ ਕਰੋ। ਤੁਸੀਂ ਵੀ ਜਾਣਬੁੱਝ ਕੇ ਜਿਹੜੀ ਗੱਲ ਹੋ ਜਾਂਦੀ ਨਾ, ਉਹਨੂੰ ਦੁਬਾਰਾ ਦੁਬਾਰਾ ਛੇੜਦੇ ਹੋ।
ਮੇਰੀ ਗੱਲ ਸੁਣ, ਤੂੰ ਭਾਵੇਂ ਮੇਰੀ ਥਾਂ ਤੇ ਤੇ ਕੀ ਕਰੇ? ਮੈਂ ਸੱਸ ਮਾਂ ਵਾਂ, ਮੇਰੀ ਘਰ 'ਚ ਕੋਈ ਇੱਜ਼ਤ ਵਾ। ਇਹਦਾ ਮਤਲਬ ਇਹ ਥੋੜੀ।
ਪਰ ਭਾਬੀ, ਉਹਦਾ ਨਹੀਂ ਮਤਲਬ ਬਣਦਾ ਵੀ ਮੰਮੀ ਘਰ ਹੁੰਦੀ ਫੇਰ ਸੱਦਦੀ।
ਨੀ ਆ ਵੀ ਭੈਣ, ਤੇਰੇ ਗਾੜੀ ਜੋੜਿਆ, ਤੂੰ ਜ਼ੁਬਾਨ ਬੰਦ ਕਰ ਲੈ ਆਪਣੀ ਘੜੀ ਤੇ।
ਤੂੰ ਕਰ, ਤੂੰ ਮੇਰੇ ਅੱਗੇ ਹੱਥ ਜੋੜਨੀ, ਕੰਮ ਕਰ ਜਾ ਕੇ ਆਪਣਾ।
ਕੰਮ ਕਰ ਜਾ ਕੇ ਆਪਣਾ, ਤੂੰ ਕੰਮ ਕਰ ਲੈ।
ਵੇਖ ਲੈ ਮੰਮੀ।
ਹਾਂ।
ਆਹ ਵੇਖੋ ਕਲੈਣੀਓ, ਆ ਜੋੜੇ ਤੁਹਾਡੇ ਗਾੜੀ ਹੱਥ, ਜਾਂ ਦਫਾ ਹੋ ਜਾ ਮੇਰੇ ਲਾਗੋਂ। ਨੀ ਤੂੰ ਉੱਠ, ਉਹਦਾ ਲੈ ਕੇ ਗਿਆ ਨਾ ਡੱਬਾ ਜਿਹਾ, ਉਹ ਸਾਂਭ ਪਹਿਲਾਂ ਜਾ ਕੇ। ਉੱਥੇ ਵਾੜੀ ਜਿੱਥੇ ਕਿਤੇ ਨਜ਼ਰ ਨਾ ਪਵੇ ਕਿਸੇ ਦੀ।
ਮੰਮੀ, ਮੰਮੀ, ਮੇਰੀ ਗੱਲ ਸੁਣੋ, ਰਹਿਣ ਦੋ, ਖਾਣ ਦੋ ਉਹਨੂੰ, ਕੀ ਕਰਨਾ ਤੁਸੀਂ ਸਾਂਭ ਕੇ?
ਆਹੋ, ਖਾ ਖਾ ਕੇ ਸਾਨਣੀ ਬਣ ਜੇ ਤੇ ਫੇਰ ਮੇਰੇ ਸਿਰ ਤੇ ਚੜੇ। ਤੂੰ ਚੁੱਪ ਕਰ ਜਾ ਬਸ।
ਮੰਮੀ, ਮੁੜ ਕੇ ਅਗਲੀ ਫੇਰ ਤੁਹਾਨੂੰ ਗੱਲਾਂ ਸੁਣਾਉਗੀ, ਉਹਨੇ ਸਾਰਿਆਂ ਨੂੰ ਮਿੰਟੋ ਮਿੰਟੀ ਮਗਰ ਲਾ ਲੈਣਾ ਵਾ।
ਲਾ ਲੈ, ਜਿੰਨਾ ਇਹਦੇ ਕੋਲ ਲੱਗਦਾ ਵਾ ਨਾ ਲਾ ਲੈ। ਹੁਣ ਮੈਂ ਵੀ ਵੇਹਨੀ ਇਹਨੂੰ ਚੱਜ ਨਾਲ ਜਰਾ ਕੁ।
ਮੰਮੀ, ਤੁਹਾਨੂੰ ਪਿੰਦਰ ਨੇ ਵੀ ਨਹੀਂ ਛੱਡਣਾ, ਡੈਡੀ ਨੇ ਵੀ ਨਹੀਂ ਛੱਡਣਾ ਹੈਗਾ।
ਰੱਖ ਆਉਨੇ ਆਪਾਂ, ਕੋਈ ਗੱਲ ਨਹੀਂ, ਵੇਖੀ
ਜਾ ਚੁੱਪ ਕਰ।
ਅਮਨ, ਚੁੱਪ ਕਰਕੇ ਤੇ ਬੈਠੀ ਰਹਿ।
ਜਾਊਗੀ। ਛੱਡ ਭਾਬੀ।
ਨਹੀਂ ਤੂੰ ਇੱਧਰ ਹੋ, ਮੇਰਾ ਤਾਂ ਸੰਗ ਸੁੱਕ ਗਿਆ, ਜਾਂ ਪਾਣੀ ਦਾ ਘੁੱਟ ਲਿਆ।
ਤੁਹਾਡਾ ਮੰਮੀ ਕੀ ਸੁੱਕਣਾ, ਮੇਰਾ ਤੇ ਆਪ ਸੁੱਕ ਗਿਆ ਵਾ।
ਨਾਲੇ ਨਾ ਮਾਸਾ ਚਾਹ ਧਰ ਆਵੀਂ, ਲਾਚੀਆਂ ਪਾ ਲਈ ਹਰੀਆਂ ਦੋ ਵਿੱਚ। ਹਾਏ ਮੇਰਾ ਗਲਾ, ਹਾਏ ਹਾਏ, ਮੈਂ ਕਾਹਦੀ ਗੱਲ ਕਰਨੀ ਆ, ਮੇਰਾ ਤਾਂ ਬੰਦਾ ਹੀ ਨਹੀਂ ਮੇਰੇ ਵੱਲ। ਹਾਏ ਹਾਏ, ਕਿੱਦਾਂ ਮੇਰੇ ਗਲ ਪਿਆ ਅੱਜ, ਜੇ ਕਿਤੇ ਮੇਰੇ ਹੱਥੀਂ ਪੈ ਜਾਂਦਾ ਤੇ ਮੈਨੂੰ ਤਾਂ ਮਾਰ ਹੀ ਛੱਡਣਾ ਸੀ ਉਹਨੇ। ਉਹ ਤੇ ਸ਼ੁਕਰ ਹੈ ਕਿਤੇ ਪਿੰਦਰ ਗਾੜੀ ਆ ਗਿਆ ਤਾਂ ਉਹਨੇ ਮੈਨੂੰ ਬਚਾ ਲਿਆ। ਪਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ, ਜਦੋਂ ਇੱਕ ਕਲੈਣੀ ਦੀ ਮਾਂ ਇੱਥੇ ਆਉਂਦੀ ਹੈ ਨਾ, ਉਦੋਂ ਸਾਡੇ ਘਰ ਕਲੇਸ਼ ਹੁੰਦਾ ਵਾ। ਮੈਨੂੰ ਤਾਂ ਲੱਗਦੀ ਜਾਦੂ ਟੂਣਿਆਂ ਵਾਲੀ ਆ, ਜਦੋਂ ਆਉਂਦੀ ਆ ਨਾ ਕੁਛ ਨਾ ਕੁਛ ਖਿਲਾਰ ਜਾਂਦੀ ਸਾਡੇ ਘਰ ਵਿੱਚ। ਇਸੇ ਕਰਕੇ ਤੇ ਮੇਰੇ ਤੋਂ ਚੋਰੀ ਆਉਂਦੀ ਆ ਵੀ ਇਹਨੂੰ ਨਾ ਪਤਾ ਲੱਗੇ, ਇਹ ਪੱਕਾ ਸਾਡੇ ਘਰ 'ਚ ਕੁਛ ਕਰਕੇ ਜਾਂਦੀ ਆ। ਜੇ ਏਡਾ ਹੀ ਦੁੱਖ ਆਪਣੀ ਧੀ ਦਾ ਤੇ ਲੈ ਹੀ ਜਾਵੇ ਇੱਥੋਂ ਇਹਨੂੰ। ਮੈਂ ਕੀ ਕਰਨੀ ਆ, ਅਚਾਰ ਪਾਉਣਾ ਨਾ ਕਾਲੀ ਦਾ ਮੈਂ। ਅੱਗੇ ਤੇ ਇੱਕ ਕਾਲੀ ਨਹੀਂ ਸੀ ਮਾਣ, ਹੁਣ ਤੇਰੀਆਂ ਦੋ ਦੋ ਬਹਿ ਗਈਆਂ ਮੇਰੇ ਸਿਰ ਤੇ। ਨੀ ਨਾ ਵਾ, ਨੀ ਛੇਤੀ ਪਾਣੀ ਲਿਆ, ਮੈਂ ਤਾਂ ਸੰਗ ਸੁੱਕ ਗਿਆ।
ਆ ਲਓ ਪਾਣੀ।
ਬਹਿ ਜਾ।
ਮੈਨੂੰ ਤਾਂ ਤੇਈ ਲੱਗ ਗਈ।
ਉਹ ਕਹਿੰਦੇ ਰੋਟੀ ਖਾ ਕੇ ਜਾਇਓ ਸੰਨੀ ਹੋਣੀ।
ਹੂੰ।
ਮੈਨੂੰ ਤੇ ਇਹੀ ਵੀ ਉਹਦੀ ਸੱਸ ਦੇ ਮੱਥੇ ਲੱਗਣ ਤੋਂ ਪਹਿਲਾਂ ਪਹਿਲਾਂ ਇੱਥੋਂ ਨਿਕਲ ਜਾ। ਪਤਾ ਨਹੀਂ ਕੀ ਗੱਲ ਆ, ਮੈਨੂੰ ਚੰਗੀ ਨਹੀਂ ਲੱਗਦੀ।
ਉਦਾਂ ਅੱਜ ਘਰ ਨਹੀਂ ਹੈਗੀ ਤੇ ਥੋੜੀ ਜਿਹੀ ਐਵੇਂ ਤੇ ਘਰ ਮਾਰੇ ਸ਼ਾਂਤੀ।
ਸ਼ੈਤਾਨ ਬੰਦਾ ਜੇ ਨਾ ਮੱਥੇ ਲੱਗੇ ਤੇ ਹੈ ਚੰਗੀ ਗੱਲ ਉਹਦਾ।
ਆਹੋ, ਇਹ ਤਾਂ ਹੈ ਹੀ ਆ।
ਹੈਂ, ਮੇਰਾ ਕੋਈ ਪਤਾ ਨਹੀਂ ਕਿਹੜੇ ਵੇਲੇ ਆ ਜੇ, ਮੇਰਾ ਤਾਂ ਮੂਡ ਖਰਾਬ ਹੋ ਜਾਣਾ ਜੇ ਆਏ ਨਹੀਂ ਤੇ। ਮੈਨੂੰ ਤੇ ਇਹ ਵੀ ਇੱਥੋਂ ਦਵਾ ਦਵ ਨਿਕਲ ਜਾਵਾਂ ਹੁਣ।
ਉਦਾਂ ਮੈਂ ਕੁੜੀ ਵੇਖ ਕਿੱਡੀ ਸੋਹਣੀ ਹੋਈ ਆ।
ਹੁਣ ਵਾਹਵਾ ਉਹਦਾ ਹੱਥਾਂ 'ਚ ਆਉਂਦਾ ਵੀ ਆ।
ਆਹ ਬਿਟਰ ਬਿਟਰ ਵੇਂਹਦੀ।
ਚੱਲ ਵਧੀਆ, ਕੱਲ ਨੂੰ ਵੱਡੀ ਹੋਊਗੀ ਤੇ ਇੱਥੇ ਵਾਹਵਾ ਰੌਣਕ ਲੱਗਿਆ ਕਰੂਗੀ।
ਹੋਰ ਮੈਂ ਤਾਂ ਕਹਿ ਆਈ ਆ, ਮੈਂ ਵੱਡੀ ਹੋਈ ਨਾ ਤੇ ਅਸੀਂ ਲੈ ਜਾਇਆ ਕਰਨੀ। ਆਂਦੀ ਕੋਈ ਨੀ ਮੰਮੀ ਲੈ ਜਾਓ।
ਅਸੀਂ ਪੜ੍ਹਨੇ ਇੱਥੇ ਪਾ ਲੈਣੀ ਆ।
ਆਹੋ ਵੇਖ ਲਾਂਗੇ।
ਠੀਕ ਹੈ ਕਿ ਨਹੀਂ? ਨਾਲੇ ਉੱਥੇ ਕਿਹੜੀ ਉਹਦੀ ਦਾਦੀ ਚੰਗੀ ਆ, ਝਿੜਕਾਂ ਹੀ ਮਾਰਨੀਆਂ ਨੇ ਵਿਚਾਰੀ ਨੂੰ ਵੱਡੀ ਹੋਈ ਤੇ।
ਜਦੋਂ ਤੁਸੀਂ ਕੰਮ ਕਰਕੇ ਆਇਆ ਕਰੋਗੇ ਨਾਲੇ ਤੁਹਾਨੂੰ ਪਾਣੀ ਤਾਣੀ ਪੁੱਛਿਆ ਕਰੇਗੀ।
ਤੇ ਹੋਰ ਜਿੰਨੀ ਕੁ ਉਹਦੀ ਉਹ ਮਾਂ ਦੀ ਇੱਜ਼ਤ ਕਰਦੀ, ਓਨਾ ਕੁ ਉਹਨੇ ਕੁੜੀ ਨਾਲ ਪਿਆਰ ਕਰਿਆ ਕਰਨਾ।
ਚੱਲ ਨਹੀਂ, ਹੁਣ ਉਦਾਂ ਆਂਦੀ ਅੱਗੇ ਨਾਲੋਂ ਫਰਕ ਪਿਆ ਵਾ, ਮੈਂ ਪੁੱਛਿਆ।
ਅੱਛਾ।
ਆਂਦੀ ਮੰਮੀ ਨਾ ਫਿਕਰ ਕਰਿਆ ਕਰੀ।
ਉੱਦਾਂ ਤੂੰ ਵੇਖ ਲਈ, ਤੂੰ ਜਿੰਨੀ ਮਰਜ਼ੀ ਵਧੀਆ ਚੀਜ਼ ਬਣਾ ਕੇ ਦੇ ਆਈ ਨਾ ਖਾਣ ਨੂੰ, ਉਹਨੇ ਕੋਈ ਨਾ ਕੋਈ ਨੁਕਸ ਫੇਰ ਕੱਢ ਦੇਣਾ।
ਉਹ ਚੱਲ ਜਿਹਦੀ ਆਦਤ ਵਾ ਉਹਨੇ ਇਹੋ ਕੰਮ ਹੀ ਕਰਨਾ ਵਾ, ਕੋਈ ਗੱਲ ਨਹੀਂ। ਸਾਡੀ ਕੁੜੀ ਨੇ ਖਾਣਾ, ਅਸੀਂ ਕਿਹੜਾ ਉਹਨਾਂ ਵਾਸਤੇ ਲੈ ਕੇ ਗਏ ਆ।
ਕੋਈ ਗੱਲ ਨਹੀਂ, ਸਮੇਂ ਬਦਲ ਜਾਂਦੇ ਹੁੰਦੇ ਆ, ਬੜੇ ਬੜੇ ਸਿੱਧੇ ਹੋ ਜਾਂਦੇ, ਇਹ ਤਾਂ ਕੁਝ ਵੀ ਨਹੀਂ। ਇਹੋ ਜਿਹੀਆਂ ਮੁੜ ਕੇ ਨਾ ਪਾਣੀ ਖਣੋਂ ਝਾਈਆਂ ਮਰਦੀਆਂ ਹੁੰਦੀਆਂ ਵਾਂ, ਕੋਈ ਪੁੱਛਦਾ ਵੀ ਨਹੀਂ ਹੁੰਦਾ।
ਚਲੋ ਕੋਈ ਗੱਲ ਨਹੀਂ, ਅਸੀਂ ਨਹੀਂ ਕਹਿੰਦੇ, ਸਾਡੇ ਮੂੰਹੋਂ ਇਹੋ ਜਿਹੀ ਗੱਲ ਨਾ ਨਿਕਲੇ, ਆਪਣਾ ਕੀ ਪਤਾ ਸਾਡੇ ਨਾਲ ਕੀ ਬਣਨਾ।
ਉਹ ਤਾਂ ਤੇਰੀ ਗੱਲ ਠੀਕ।
ਸਾਡਾ ਤਾਂ ਕੋਈ ਗਾਂਹ ਸਾਂਭਣ ਵਾਲਾ ਵੀ ਹੈ ਨਹੀਂ, ਕੁੜੀ ਕਦੋਂ ਕਿਤੇ ਆਊਗੀ ਤੇ ਕਦੋਂ ਕਿਤੇ ਸਾਨੂੰ ਸਾਂਭੇਗੀ।
ਪਰ ਲੋਕੀ ਜਿਹੜੇ ਰੱਬ ਦਾ ਖੌਫ ਹੀ ਨਹੀਂ ਕਰਦੇ ਹੈਂ। ਰੱਬ ਹੈਗਾ ਵਾ, ਉਹ ਵੇਖਣ ਡਿਆ ਵਾ, ਹਰ ਚੀਜ਼ ਨੋਟ ਕਰਦਾ ਵਾ। ਠੀਕ ਹੈ ਕਿ ਨਹੀਂ?
ਚਲੋ ਕੋਈ ਨਹੀਂ।
ਡਰਨਾ ਚਾਹੀਦਾ ਵਾ ਮਾੜਾ ਕੰਮ ਕਰਨ ਤੋਂ ਪਹਿਲਾਂ। ਨਾਲੇ ਕੁੜੀਆਂ ਵਿਆਹ ਕੇ ਲੈ ਜਾਂਦੇ ਅਗਲੇ ਦੀਆਂ ਤੇ ਨਾਲੇ ਮੁੜ ਕੇ ਤੰਗ ਕਰਦੇ ਆ।
ਜੇ ਮੈਂ ਕਿਹਾ ਖਾਣੀ ਰੋਟੀ ਰਾਟੀ ਤੇ ਮੈਂ ਚੌਲ ਬਣਾ ਲਿਆਵਾਂ?
ਬਣਾ ਲਾ ਫਿਰ, ਨਾਲ ਕੀ ਬਣਾਏਂਗੀ?
ਲੂਣ ਵਾਲੀ ਬਣਾ ਲੈਂਦੇ, ਦਹੀਂ ਹੈਗਾ।
ਚੱਲ ਬਣਾ ਲਾ ਫਿਰ।
ਹੂੰ।
ਬਣਾ ਲਾ ਫਿਰ, ਕਰ ਲਾ ਫਿਰ, ਕਰੀਏ ਕੋਈ ਕੰਮ ਕਾਰ।
ਹਾਂਜੀ ਹਾਂਜੀ, ਉਹ ਮੇਰੀ ਗੱਲ ਸੁਣਿਓ, ਉਹ ਤੁਸੀਂ ਅੱਜ ਨਾ ਆਇਓ, ਮੈਂ ਤੁਹਾਨੂੰ ਫੋਨ ਕਰੂੰਗਾ। ਆਹੋ, ਤੇ ਫਿਰ ਹਾਂਜੀ ਹਾਂਜੀ, ਫਿਰ ਪ੍ਰੋਗਰਾਮ ਬਣਾ ਲਾਂਗੇ। ਆਹੋ, ਹਾਂ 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 ਹਾਂ, ਉਹ ਬਾਕੀ ਤੁਹਾਨੂੰ ਗੱਲ ਦਾ ਪਤਾ ਹੀ ਆ। ਆਹੋ, ਤੇ ਕੋਈ ਗੱਲ ਨਹੀਂ ਗੀ ਹੈਂ, ਕੋਈ ਨਹੀਂ, ਮਸਲਾ ਹੱਲ ਹੋ ਜਾਊਗਾ। ਚੰਗਾ, ਓਕੇ ਓਕੇ। ਦੱਸ, ਇਹਨਾਂ ਨੂੰ ਸੱਦ ਕੇ ਤੇ ਭਾਵੇਂ ਉਹ ਬੂਹੇ ਤੇ ਹੁਣ ਤੇ ਘਰ ਫੇਰ ਕਪੱਤ ਹੋ ਜੇ ਹੈਂ, ਮੈਂ ਮੁੜ ਕੇ ਨੱਕ ਕਿੱਥੇ ਦੇਣਾ ਬੰਦਿਆਂ 'ਚ? ਹੱਦ ਹੋਈ ਆ ਮੇਰੇ ਟੱਬਰ ਦੀ ਵੀ ਯਾਰ।
ਡੈਡੀ।
ਹਾਂਜੀ।
ਯਾਰ ਮੈਂ ਬਹੁਤ ਤੰਗ ਵਾਂ। ਮੈਂ ਤੁਹਾਨੂੰ ਕਹਿਣ ਡਿਆ ਮੈਨੂੰ ਅੱਡ ਕਰ ਦਿਓ।
ਪੁੱਤ, ਆਹ ਕਿਹੋ ਜਿਹੀਆਂ ਗੱਲਾਂ ਕਰਨ ਡਿਆ ਅੱਡ ਹੋਣ ਵਾਲੀਆਂ ਹੈਂ?
ਤੁਹਾਡੇ ਸਾਹਮਣੇ ਹੀ ਆ ਡੈਡੀ ਜੋ ਵੀ ਹੋਣ ਡਿਆ ਵਾ। ਰੋਜ਼ ਰੋਜ਼ ਦਾ ਕਲੇਸ਼, ਇੰਨਾ ਕਲੇਸ਼ ਘਰ ਦੇ ਵਿੱਚ ਚੰਗਾ ਨਹੀਂ ਹੁੰਦਾ ਕਿ ਇੱਕ ਅੱਧਾ ਜੀ ਮਰੂਗਾ ਤੇ ਫੇਰ ਹੀ ਮਤਲਬ ਹਟਣਾ ਵਾ ਇਹ।
ਦੱਸਾਂ ਗੱਲ ਕੀ ਆ?
ਤੇ ਇਹਦੇ ਨਾਲੋਂ ਬਿਹਤਰ ਵਾ ਵੀ ਤੁਸੀਂ ਮੈਨੂੰ ਅੱਡ ਹੀ ਕਰ ਦਿਓ ਭਰਾਵਾ।
ਉਹ ਪੁੱਤਾ, ਮਰਨ ਮਰਨ ਵਾਲੀਆਂ ਗੱਲਾਂ ਨਹੀਂ ਕਰੀਦੀ ਹੁੰਦੀਆਂ। ਮੇਰੀ ਗੱਲ ਸੁਣ ਲੈ, ਬੜੇ ਬੜੇ ਮਸਲੇ ਹੱਲ ਹੋ ਜਾਂਦੇ ਆ। ਹੁਣ ਮਾਂ ਤੇਰੀ ਨੂੰ ਮੈਂ ਉਹਦੀ ਆਦਤ ਹੀ ਇਹੋ ਜਿਹੀ, ਮੈਂ ਕੀ ਕਰਾਂ?
ਤੇ ਫਿਰ ਹੁਣ ਕਿੰਨਾ ਕੁ ਬਰਦਾਸ਼ਤ ਕਰਾਂਗੇ ਆਪਾਂ, ਦੱਸ ਦਿਓ ਨਾ। ਕੋਈ ਗੱਲ ਲੜਨ ਵਾਲੀ ਹੋਵੇ ਨਾ, ਫਿਰ ਬੰਦਾ ਲੜਦਾ ਵੀ ਚੰਗਾ ਲੱਗਦਾ ਵਾ।
ਹੈਂ? ਉਹ ਮੈਂ ਤੇ ਤੇਰੇ ਹੁੰਦਿਆਂ ਸ਼ਹਿਰੋਂ ਆਇਆ ਨੂੰ ਨਾਲ ਲੈ ਕੇ, ਮੈਨੂੰ ਕਹਿੰਦੀ ਮੈਨੂੰ ਨਾਲ ਲੈ ਜਾ, ਉੱਥੇ ਚੜਾ ਕੇ ਖੜਿਆ, ਜੋ ਇਹਨੇ ਮੰਗਿਆ ਲੈ ਕੇ ਦਿੱਤਾ। ਤੇ ਆਉਂਦਿਆਂ ਸਾਰੇ ਫੇਰ ਕੰਮ ਚੱਲ ਪਿਆ ਤੇ ਪਾਣੀ ਗਲਾ ਗਲਾ ਪੀਤਾ ਵਾ ਇੱਥੇ। ਇਹ ਮਾਵਾਂ ਧੀਆਂ ਬੈਠੀਆਂ ਇੱਥੇ, ਪਤਾ ਨਹੀਂ ਮੁੜ ਕੇ ਆਉਂ ਗਈਆਂ ਉੱਠ ਕੇ ਤੇ ਮੁੜ ਕੇ ਜਾਂਦੇ ਕਪੱਤ ਚਾਲੂ ਕਰਤਾ ਇਹਨਾਂ ਨੇ।
ਅਮਨ ਨੂੰ ਵੀ ਇਹਨੇ ਆਪਣੇ ਵਰਗਾ ਬਣਾ ਲਿਆ ਵਾ। ਮੈਨੂੰ ਨਹੀਂ ਉਮੀਦ ਵੀ ਉਹ ਗਾੜੀ ਵਸੂਗੀ ਕਿਤੇ ਜਾ ਕੇ ਉਹ।
ਗੱਲ ਤੇਰੀ ਪੁੱਤ ਠੀਕ ਆ।
ਠੀਕ ਆ।
ਹੂੰ ਹੂੰ ਹੂੰ।
ਮਤਲਬ ਸਾਰੀਆਂ ਹਰਕਤਾਂ ਇਹਨਾਂ ਆਪਣੇ ਵਾਲੀਆਂ ਉਹਦੀਆਂ ਕਰਵਾਤੀਆਂ ਵਾ।
ਹੂੰ।
ਹੁਣ ਦੱਸ ਮੈਂ ਯਾਰ ਕਿਹੜੇ ਖੂਹ 'ਚ ਪੈ ਜਾ?
ਨਹੀਂ, ਖੂਹ 'ਚ ਕੀ ਪੈਣਾ ਵਾ, ਮੈਂ ਤਾਂ ਕਹਿਣ ਡਿਆ ਵੀ ਮੈਨੂੰ ਅੱਡ ਹੀ ਕਰ ਦਿਓ ਤੁਸੀਂ। ਅਸੀਂ ਭਰਾ ਰੋਜ਼ ਰੋਜ਼ ਦੇ ਕਲੇਸ਼ ਨਾਲੋਂ ਨਾ ਮਤਲਬ ਵੀ ਠੀਕ ਵਾ, ਮਤਲਬ ਵੀ ਮੈਂ ਹੁਣ ਬਰਦਾਸ਼ਤ ਨਹੀਂ ਡੈਡੀ ਹੁੰਦਾ।
ਤੂੰ ਤੇ ਹਾਂ ਗੱਲ ਕਹਿਣ ਡਿਆ ਮੈਨੂੰ ਅੱਡ ਕਰ ਦੋ, ਤੇ ਪਰ ਮੈਂ ਮੁੜ ਕੇ ਮੂੰਹ ਕਿੱਥੇ ਦੇਣਾ? ਤੈਨੂੰ ਪਤਾ ਲੋਕਾਂ ਨੇ ਉਹ ਗੱਲਾਂ ਕਰਨੀਆਂ ਜਿਹੜੀਆਂ ਨਹੀਂ ਕਰਨ ਵਾਲੀਆਂ।
ਉਹ ਲੋਕਾਂ ਦੀਆਂ ਗੱਲਾਂ ਸੁਣ ਲਾਂਗੇ, ਆਹ ਨਹੀਂ ਸੁਣੀਆਂ ਜਾਂਦੀਆਂ।
ਯਾਰ ਮੇਰਾ ਦੱਸਾਂ ਕੀ ਇਰਾਦਾ ਵਾ ਕਿ ਤੇਰੇ ਮਾਮੇ ਨੂੰ ਕਰਾਂ ਕਿਸੇ ਦਿਨ ਫੋਨ ਵੀ ਆਣ ਕੇ ਇਹਦੀ ਜ਼ਬਾਨ ਬੰਦ ਕਰਾਓ, ਇਹਨਾਂ ਤੇ ਘਰ ਦਾ ਬੇੜਾ ਗਰਕ ਤੇ ਲੱਗੀ ਏ ਤੇ।
ਉਹ ਡੈਡੀ, ਇਹਦੀ ਜ਼ੁਬਾਨ ਨਹੀਂ ਉਹ ਬੰਦ ਕੋਈ ਕਰਵਾ ਸਕਦਾ, ਤੁਹਾਡੇ ਕੋਲ ਨਹੀਂ ਬੰਦ ਹੋਈ ਇੰਨੇ ਚਿਰ ਦੀ ਤੇ ਉਹ ਕਰਵਾ ਦੇਣਗੇ।
ਹੁਣ ਪੁੱਤ ਤੁਸੀਂ ਵਿਆਹੇ ਜੀ ਹੈਂ, ਪੋਤੀਆਂ ਪੋਤਿਆਂ ਵਾਲੇ ਹੋ ਗਏ, ਹੁਣ ਘਰ ਲੜਦੇ ਰੋਜ਼ ਚੰਗਾ ਥੋੜਾ ਲੱਗੀਦਾ ਵਾ। ਹੁਣ ਤੀਜਾ ਬੰਦਾ ਸਮਝਾਊਗਾ ਤੇ ਹੋ ਸਕਦਾ ਕੋਈ ਦਿਮਾਗ 'ਚ ਗੱਲ ਬਹਿ ਜੇ।
ਇਹੀ ਚੀਜ਼ ਤੇ ਮੈਂ ਚਾਹੁੰਦਾ ਵਾਂ। ਉਹ ਡੈਡੀ, ਇਹਦੇ ਨਹੀਂ ਪੈਣੀ।
ਹੈਂ?
ਇਹਦੇ ਦਿਮਾਗ 'ਚ ਨਹੀਂ ਗੀ ਪੈਣੀ, ਮੰਨੋ ਮੇਰੀ ਗੱਲ। ਮੈਂ ਇਹੀ ਚੀਜ਼ ਕਹਿਣ ਡਿਆ ਵੀ ਰੋਜ਼ ਰੋਜ਼ ਦੇ ਕਲੇਸ਼ ਨਾਲੋਂ ਨਾ ਮਤਲਬ ਵੀ ਮੁੱਕਿਆ ਹੀ ਚੰਗਾ ਵਾ। ਅਸੀਂ ਭਰਾ ਆਪਣਾ ਅੱਡ ਹੋ ਜਾਂਦੇ ਆ, ਅਸੀਂ ਦੋ ਮੰਡੀਆਂ ਲਾ ਕੇ ਆਪਣੀਆਂ ਖਾ ਲਿਆ ਕਰਾਂਗੇ, ਬਸ ਠੀਕ ਵਾ।